ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਖੁਸ਼ੀਆਂ ਦੀ ਉਡੀਕ, ਜਿਸ ਨੂੰ ਲਿਖਿਆ ਹੈ ਵੀਰਪਾਲ ਬਰਾੜ ਜੀ ਨੇ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ ਜੀ। ਇਹ ਕਹਾਣੀ ਹੈ ਇੱਕ ਅਜਿਹੀ ਕੁੜੀ ਦੀ ਜੋ ਆਪਣੀ ਜ਼ਿੰਦਗੀ ਵਿੱਚ ਹਰ ਦਿਨ ਖੁਸ਼ੀਆਂ ਉਡੀਕਦੀ ਹੈ, ਪਰ ਅਸਲ ਵਿੱਚ ਉਸ ਦੀ ਕਿਸਮਤ ਵਿੱਚ ਖੁਸ਼ੀਆਂ ਹੈ ਕਿ ਨਹੀਂ, ਇਹ ਤਾਂ ਰੱਬ ਹੀ ਜਾਣਦਾ ਹੈ। ਰੀਤ ਜਦ ਪੈਦਾ ਹੋਈ ਸੀ, ਉਦੋਂ ਤੋਂ ਹੀ ਦੁੱਖ ਸਹਿ ਰਹੀ ਹੈ। ਇਹ ਉਸ ਨੂੰ ਉਸਦੇ ਮੰਮੀ ਨੇ ਦੱਸਿਆ ਕਿ ਉਹ ਅਜੇ 1 ਸਾਲ ਦੀ ਵੀ ਨਹੀਂ ਹੋਈ ਸੀ ਜਦੋਂ ਉਸਦੇ ਪਾਪਾ ਤੋਂ ਵੱਖ ਹੋ ਗਈ ਸੀ, ਕਿਉਂਕਿ ਉਸਦੇ ਪਾਪਾ ਸ਼ਰਾਬ ਪੀਂਦੇ ਸੀ। ਉਹ ਘਰ ਵਿੱਚ ਹੀ ਸ਼ਰਾਬ ਬਣਾਉਂਦੇ ਸੀ। ਪਰ ਇੱਕ ਦਿਨ ਉਸਦੀ ਜ਼ਿੰਦਗੀ ਵਿੱਚ ਇਹੋ ਜਿਹਾ ਕੁਲਹਿਣਾ ਦਿਨ ਚੜ੍ਹਿਆ ਕਿ ਘਰ ਵਿੱਚ ਭੱਠੀ ਲੱਗੀ ਹੋਈ ਸੀ ਤੇ ਉਸਦੀ ਨਾਨੀ ਆ ਗਈ। ਉਸਦੀ ਨਾਨੀ ਨੇ ਕੁਝ ਨਹੀਂ ਸੋਚਿਆ, ਬਸ ਅੜ ਗਈ ਕਿ ਕੁੜੀ ਨੂੰ ਲੈ ਕੇ ਜਾਊਂ। ਮਾਂ ਦੇ ਦੱਸਣ ਅਨੁਸਾਰ ਮਾਂ ਦੀ ਉਹ ਮਤਰੇਈ ਮਾਂ ਸੀ। ਸ਼ਾਇਦ ਇਸ ਕਰਕੇ ਹੀ ਉਸਨੇ ਮਾਂ ਦਾ ਘਰ ਵਸਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪੇਕੇ ਲਿਆ ਕੇ ਬਸ ਘਰ ਦੇ ਕੰਮਾਂ ਕਾਰਾਂ ਵਿੱਚ ਲਾਈ ਰੱਖਦੀ। ਰੀਤ ਦੇ ਪਾਪਾ ਨੇ ਬਹੁਤ ਕੋਸ਼ਿਸ਼ ਕੀਤੀ ਆਪਣੀ ਧੀ ਨੂੰ ਮਿਲਣ ਦੀ, ਪਰ ਸਭ ਬੇਕਾਰ। ਉਸ ਦੀ ਨਾਨੀ ਨਾ ਮੰਨੀ। ਆਖਰ 6 ਮਹੀਨੇ ਬਾਅਦ ਉਸਦੇ ਪਾਪਾ ਨੇ ਸਪਰੇਅ ਪੀ ਲਈ ਅਤੇ ਜ਼ਿੰਦਗੀ ਖਤਮ ਕਰ ਲਈ, ਕਿਉਂਕਿ ਰੀਤ ਦੇ ਮੰਮੀ ਦਾ ਦੂਜਾ ਵਿਆਹ ਕਰ ਦਿੱਤਾ ਸੀ। ਰੀਤ ਨੂੰ ਨਵੇਂ ਘਰ ਜਾਣਾ ਪਿਆ। ਇਸ ਕਾਰਨ ਹੀ ਉਸਦੇ ਪਾਪਾ ਨੇ ਆਪਣੀ ਜ਼ਿੰਦਗੀ ਖਤਮ ਕਰ ਲਈ। ਰੀਤ ਆਪਣੇ ਨਵੇਂ ਘਰ ਆ ਗਈ। ਉੱਥੇ ਉਸਦੇ ਪਾਪਾ ਦਾ ਇੱਕ ਭਰਾ ਸੀ। ਉਸਦੇ ਦੋ ਬੱਚੇ ਸਨ, ਜਸਪ੍ਰੀਤ ਤੇ ਗਗਨਦੀਪ। ਉਹਨਾਂ ਦਾ ਰੀਤ ਨਾਲ ਚੰਗਾ ਪਿਆਰ ਪੈ ਗਿਆ। ਹਾਲਾਂਕਿ ਦਾਦੀ ਦੇ ਪਿਤਾ ਵੱਲੋਂ ਵਿਤਕਰਾ ਕੀਤਾ ਜਾਂਦਾ ਸੀ, ਪਰ ਉਹ ਧਿਆਨ ਨਾ ਦਿੰਦੀ। ਕੁਝ ਸਮੇਂ ਬਾਅਦ ਉਸਦੀ ਮੰਮੀ ਗਰਭਵਤੀ ਹੋ ਗਈ। ਸਭ ਨੂੰ ਮੁੰਡਾ ਹੀ ਚਾਹੀਦਾ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਕਿ ਇੱਕ ਹੋਰ ਧੀ ਨੇ ਜਨਮ ਲੈ ਲਿਆ। ਫਿਰ ਵੀ ਜ਼ਿੰਦਗੀ ਠੀਕ ਲੰਘ ਰਹੀ ਸੀ। ਰੀਤ ਦਾ ਵੀ ਆਪਣੀ ਭੈਣ ਸਿਮਰਨ ਨਾਲ ਦਿਲ ਲੱਗ ਗਿਆ। ਇਕੱਠੀਆਂ ਹਰ ਕੰਮ ਕਰਦੀਆਂ ਸਨ। ਅਚਾਨਕ ਉਹਨਾਂ ਦੇ ਪਾਪਾ ਨੇ ਵਿਦੇਸ਼ ਜਾਣ ਲਈ ਸੋਚਿਆ। ਉਦੋਂ ਰੀਤ 7 ਸਾਲ ਦੀ ਅਤੇ ਸਿਮਰਨ 5 ਸਾਲ ਦੀ ਸੀ। ਉਸਦੇ ਪਾਪਾ ਦਾ ਇੱਕ ਦੋਸਤ ਸੀ ਮੋਹਨ। ਉਸ ਨੂੰ ਘਰ ਦੀ ਜ਼ਿੰਮੇਵਾਰੀ ਦੇ ਕੇ ਆਪ ਦੁਬਈ ਚਲੇ ਗਏ। ਇੱਕ ਸਾਲ ਤਾਂ ਸਭ ਠੀਕ ਰਿਹਾ। ਉਹ ਪੈਸਾ ਵੀ ਭੇਜਦੇ ਤੇ ਸਮਾਨ ਵੀ। ਇੱਥੇ ਉਹਨਾਂ ਦੋਵਾਂ ਭੈਣਾਂ ਦੀ ਜ਼ਿੰਦਗੀ ਆਪਣੀ ਮਾਂ ਤੇ ਦਾਦੀ ਨਾਲ ਵਧੀਆ ਲੰਘ ਰਹੀ ਸੀ। ਪਰ ਕੁਝ ਸਮੇਂ ਬਾਅਦ ਖਬਰ ਮਿਲੀ ਕਿ ਉਸਦੇ ਪਾਪਾ ਤਲਾਕ ਲੈਣਾ ਚਾਹੁੰਦੇ ਨੇ। ਉਦੋਂ ਉਹਨਾਂ ਦੋਵਾਂ ਭੈਣਾਂ ਨੂੰ ਪਤਾ ਨਹੀਂ ਸੀ ਕਿ ਇਹ ਕੀ ਹੋ ਰਿਹਾ ਹੈ। ਤਲਾਕ ਹੋ ਗਿਆ ਤੇ ਇੱਕ ਵਾਰ ਫਿਰ ਜ਼ਿੰਦਗੀ ਵੀਰਾਨ ਹੋ ਗਈ। ਸਿਮਰਨ ਨੂੰ ਦਾਦੀ ਨੇ ਰੱਖ ਲਿਆ ਤੇ ਰੀਤ ਮੰਮੀ ਨਾਲ ਨਾਨਕੇ ਆ ਗਈ। ਦੋਵਾਂ ਭੈਣਾਂ ਨੂੰ ਪਤਾ ਵੀ ਨਹੀਂ ਸੀ ਕਿ ਹੁਣ ਉਹ ਕਦੇ ਵੀ ਨਹੀਂ ਮਿਲਣਗੀਆਂ।
ਕੁਝ ਹੱਦ ਤੱਕ ਤਾਂ ਇਹ ਵਿਆਹ ਰੀਤ ਦੀ ਨਾਨੀ ਕਰਕੇ ਨਹੀਂ ਨਿਭਿਆ। ਕੁਝ ਦਿਨ ਹੋਏ ਸੀ ਤਲਾਕ ਹੋਏ ਨੂੰ, ਰੀਤ ਦੀ ਨਾਨੀ ਫਿਰ ਕਰਨ ਨੂੰ ਤਿਆਰ, ਪਰ ਇਸ ਵਾਰ ਰੀਤ ਦੀ ਮੰਮੀ ਨਾ ਮੰਨੀ, ਜਿਸ ਕਰਕੇ ਉਹਨਾਂ ਨੂੰ ਘਰ ਛੱਡਣਾ ਪਿਆ। ਕਰੀਬ ਇੱਕ ਸਾਲ ਉਹ ਘਰ ਤੋਂ ਬਾਹਰ ਰਹੀਆਂ। ਇਸ ਇੱਕ ਸਾਲ ਵਿੱਚ ਰੀਤ ਤੇ ਉਸਦੀ ਮਾਂ ਨੇ ਬਹੁਤ ਦੁੱਖ ਵੇਖੇ। ਉਸਦੀ ਮਾਂ ਨੇ ਹਰ ਰਸਤਾ ਅਪਣਾਇਆ ਆਪਣੀ ਬੱਚੀ ਨੂੰ ਢਿੱਡ ਭਰਨ ਲਈ। ਕਦੇ ਕਿਸੇ ਗੁਰਦੁਆਰੇ, ਕਦੇ ਕਿਤੇ, ਕਦੇ ਕਿਤੇ। ਫਿਰ ਇੱਕ ਦਿਨ ਕੋਈ ਭਲਾ ਇਨਸਾਨ, ਜਿਸ ਦਾ ਨਾਮ ਕੁਲਦੀਪ ਸੀ, ਉਹਨਾਂ ਨੂੰ ਮਿਲਿਆ। ਉਹ ਉਹਨਾਂ ਨੂੰ ਆਪਣੇ ਘਰ ਲੈ ਗਿਆ। ਉਸ ਦੇ ਆਪਣੇ ਪਰਿਵਾਰ ਚੋਂ ਉਸ ਦੀ ਪਤਨੀ, ਮਾਂ ਤੇ ਦੋ ਬੱਚੇ ਸਨ। ਕਰੀਬ 2 ਮਹੀਨੇ ਉਹਨਾਂ ਦੇ ਘਰ ਰਹੇ ਤੇ ਉਸ ਦੀ ਮਾਂ ਨੇ ਸੋਚ ਵਿਚਾਰ ਕੇ ਆਪਣੇ ਪਿੰਡ ਹੀ ਰੀਤ ਦੀ ਮੰਮੀ ਦਾ ਕਿਸੇ ਨੂੰ ਰਿਸ਼ਤਾ ਕਰਵਾ ਦਿੱਤਾ। ਫਿਰ ਉਹ ਉੱਥੇ ਰਹਿਣ ਲੱਗ ਪਈਆਂ। ਪਰ 2 ਕੁ ਮਹੀਨੇ ਬਾਅਦ ਹੀ ਉਸ ਪਰਿਵਾਰ ਵੱਲੋਂ ਵੀ ਉਹਨਾਂ ਨੂੰ ਨਿਰਾਦਰ ਮਿਲਿਆ ਤਾਂ ਰੀਤ ਦੀ ਮੰਮੀ ਨੇ ਉਹ ਘਰ ਛੱਡ ਦਿੱਤਾ। ਕੁਝ ਸਮਾਂ ਹੋਰ ਏਦਾਂ ਹੀ ਦੁੱਖ ਵੇਖੇ। ਫਿਰ ਇੱਕ ਦਿਨ ਉਸ ਦੀ ਮਾਂ ਨੇ ਆਪਣੀ ਮਾਂ ਨੂੰ ਫੋਨ ਕੀਤਾ ਤਾਂ ਉਹ ਘਰ ਆਉਣ ਵਜੋਂ ਕਹਿਣ ਲੱਗੀ ਤੇ ਯਕੀਨ ਦਿਵਾਇਆ ਕਿ ਹੁਣ ਉਸ ਦਾ ਵਿਆਹ ਨਹੀਂ ਕਰਨਾ, ਆਪਣੇ ਕੋਲ ਰੱਖਣਗੇ। ਰੀਤ ਦੀ ਨਾਨੀ ਉਸ ਦੀ ਮਾਂ ਨੂੰ ਘਰ ਇਹ ਕਹਿ ਕੇ ਬੁਲਾ ਲੈਂਦੀ ਹੈ, ਪਰ ਘਰ ਆਉਣ ਦੀ ਦੇਰ ਸੀ ਕਿ ਉਸ ਦੀ ਮਾਸੀ ਦਾ ਵਿਆਹ ਰੱਖਿਆ ਗਿਆ ਸੀ। ਇਸ ਕਰਕੇ ਉਸ ਦੀ ਨਾਨੀ ਨੇ ਪਹਿਲਾਂ ਰੀਤ ਦੀ ਮਾਂ ਨੂੰ ਵਿਆਹੁਣ ਬਾਰੇ ਫੈਸਲਾ ਸੁਣਾ ਦਿੱਤਾ। ਉਸ ਦੀ ਨਾਨੀ ਦੀ ਕੋਈ ਮੂੰਹ ਬੋਲੀ ਭੈਣ ਸੀ। ਉਸ ਨੇ ਰਿਸ਼ਤੇ ਦੀ ਦੱਸ ਪਾਈ ਅਤੇ ਇਸ ਵਾਰ ਫਿਰ ਰੀਤ ਦੀ ਮਾਂ ਹਾਰ ਗਈ। ਵਿਚੋਲਣ ਰੀਤ ਦੀ ਨਾਨੀ ਦੀ ਮੂੰਹ ਬੋਲੀ ਭੈਣ ਸੀ, ਨੇ ਆਪਣੇ ਲਾਲਚ ਕਰਕੇ ਅਗਲੇ ਦਿਨ ਹੀ ਮੁੰਡੇ ਨੂੰ ਬੁਲਾ ਲਿਆ ਅਤੇ ਜ਼ਮੀਨ ਬਾਰੇ ਝੂਠ ਬੋਲ ਕੇ ਰਿਸ਼ਤਾ ਕਰਵਾ ਦਿੱਤਾ। ਇਹ ਤੈਅ ਕੀਤਾ ਗਿਆ ਕਿ ਰੀਤ ਕੁਝ ਸਮਾਂ ਆਪਣੀ ਨਾਨੀ ਕੋਲ ਰਹੇਗੀ। ਹਫ਼ਤੇ ਦੇ ਅੰਦਰ ਹੀ ਵਿਆਹ ਰੱਖਿਆ ਗਿਆ। ਉਸ ਸਮੇਂ ਰੀਤ ਇੰਨੀ ਨਿਆਣੀ ਮੱਤ ਦੀ ਸੀ ਕਿ ਜਿਸ ਦਿਨ ਉਸਦੀ ਮਾਂ ਦਾ ਵਿਆਹ ਸੀ, ਉਸ ਦਿਨ ਵੀ ਸਕੂਲ ਗਈ ਅਤੇ ਘਰ ਆ ਕੇ ਖੁਸ਼ ਹੋ ਗਈ ਕਿ ਸਾਡੇ ਘਰ ਵਿਆਹ ਹੈ। ਰੀਤੀ ਰਿਵਾਜਾਂ ਤੋਂ ਬਾਅਦ ਹੁਣ ਸਮਾਂ ਸੀ ਡੋਲੀ ਤੋਰਨ ਦਾ। ਹੁਣ ਰੀਤ ਨੂੰ ਕੌਣ ਸਮਝਾਵੇ ਕਿ ਅਸਲ 'ਚ ਕੀ ਹੋ ਰਿਹਾ ਹੈ। ਉਹ ਮਾਂ ਤੋਂ ਬਿਨਾਂ ਰਹਿਣ ਨੂੰ ਤਿਆਰ ਨਹੀਂ ਸੀ, ਪਰ ਫਿਰ ਵੀ ਉਸ ਨੂੰ ਰੱਖਿਆ ਗਿਆ। ਰੀਤ ਦੀ ਮਾਂ ਅਗਲੇ ਘਰ ਗਈ ਤਾਂ ਵੇਖ ਕੇ ਹੈਰਾਨ ਹੋ ਗਈ ਕਿ ਸਿਰਫ ਦੋ ਕਮਰੇ, ਕੋਈ ਦਰਵਾਜ਼ਾ ਨਹੀਂ। ਹੁਣ ਉਸ ਦੀ ਮਾਂ ਨੂੰ ਕਿਸਮਤ ਤੇ ਇੱਕ ਵਾਰ ਆਪਣੀ ਉੱਤੇ ਅਫਸੋਸ ਹੋ ਰਿਹਾ ਸੀ। ਇੱਕ ਵਾਰ ਘਰ ਵੇਖ ਤਾਂ ਲੈਂਦੇ। ਇੱਕ ਵਾਰ ਫਿਰ ਸਮਝੌਤਾ ਕਰ ਜ਼ਿੰਦਗੀ ਸ਼ੁਰੂ ਕੀਤੀ, ਪਰ ਜਠਾਣੀ ਦੁਆਰਾ ਕੀਤੀਆਂ ਜਾਂਦੀਆਂ ਵਧੀਕੀਆਂ ਵੀ ਸਹਿਣ ਕਰਨੀਆਂ ਪੈ ਰਹੀਆਂ ਸੀ। ਵਿਆਹ ਵਾਲੇ ਦਿਨ ਵੀ ਕੰਮ ਕਰਨ ਲਗਾ ਦਿੱਤਾ। ਇੱਧਰ ਰੀਤ ਦਾ ਵੀ ਦਿਲ ਨਹੀਂ ਸੀ ਲੱਗਦਾ, ਇਸ ਕਰਕੇ ਉਸਦੇ ਮੰਮੀ ਪਾਪਾ ਕਦੇ-ਕਦੇ ਮਿਲ ਜਾਂਦੇ। ਰੀਤ ਦੀ ਮਾਸੀ ਦਾ ਵਿਆਹ ਵੀ ਦਸੰਬਰ ਮਹੀਨੇ ਵਿੱਚ ਰੱਖਿਆ ਗਿਆ ਸੀ।
ਪਿੰਡ ਨੇੜੇ ਹੋਣ ਕਰਕੇ ਰੀਤ ਦੇ ਮੰਮੀ ਪਾਪਾ ਸਵੇਰੇ ਆ ਕੇ ਸ਼ਾਮ ਨੂੰ ਚਲੇ ਜਾਂਦੇ। ਮਾਸੀ ਦਾ ਵਿਆਹ ਬਹੁਤ ਸ਼ਾਨਦਾਰ ਕੀਤਾ ਗਿਆ, ਜਦਕਿ ਰੀਤ ਦੀ ਮਾਂ ਨੂੰ ਫਰਨੀਚਰ ਦੇਣ ਲਈ ਵੀ ਪੈਸੇ ਨਹੀਂ ਸਨ। ਵਿਆਹ ਤੋਂ ਬਾਅਦ ਰੀਤ ਦੀ ਨਾਨੀ ਉਸ ਨੂੰ ਥੋੜ੍ਹਾ ਝਿੜਕਣ ਲੱਗੀ ਤੇ ਕਹਿੰਦੀ, ਕਹਿ ਦੇ ਆਪਣੀ ਮਾਂ ਨੂੰ ਕਿ ਮੈਨੂੰ ਨਾਲ ਲੈ ਜਾਏ। ਆਖਰ ਉਸ ਦੀ ਨਾਨੀ ਦੀ ਜਿੱਦ ਅੱਗੇ ਹਾਰ ਕੇ ਰੀਤ ਦੀ ਮੰਮੀ ਪਾਪਾ ਉਸ ਨੂੰ ਲੈ ਗਏ। ਪਰ ਰੀਤ ਵੀ ਉਸ ਵਿਤਕਰੇ ਦਾ ਸ਼ਿਕਾਰ ਹੋਈ ਜੋ ਉਸ ਦੀ ਮਾਂ ਵੀ ਸਹਾਰ ਰਹੀ ਸੀ। ਉਸ ਦੇ ਪਾਪਾ ਨੇ ਪਿੰਡ ਦੇ ਹੀ ਪ੍ਰਾਈਵੇਟ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਉਸ ਦੇ ਪਾਪਾ ਉਹਨੂੰ ਪਿਆਰ ਕਰਦੇ ਸਨ। ਰੀਤ ਉਹਨਾਂ ਦੀ ਹਰ ਗੱਲ ਮੰਨਦੀ। ਇਸ ਘਰ ਵਿੱਚ ਵੀ ਗਰੀਬੀ ਬਹੁਤ ਸੀ, ਪਰ ਫਿਰ ਵੀ ਉਸਦੇ ਪਾਪਾ ਉਸ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦੇ। ਇੱਥੇ ਰੀਤ ਦੀਆਂ ਤਿੰਨ ਭੂਆ ਸੀ, ਉਹ ਵੀ ਮਦਦ ਕਰ ਦਿੰਦੀਆਂ ਸੀ। ਫਿਰ ਰੀਤ ਦੀ ਮਾਂ ਗਰਭਵਤੀ ਹੋ ਗਈ। ਸਭ ਨੂੰ ਉਮੀਦ ਸੀ ਕਿ ਕੁੜੀ ਤਾਂ ਹੈ ਹੀ ਹੈ, ਚੱਲ ਰੱਬ ਮੁੰਡਾ ਦੇ ਦੇਵੇ। ਰੀਤ ਵੀ ਵੀਰ ਲਈ ਅਰਦਾਸ ਕਰਦੀ। ਰੀਤ ਦੀ ਮਾਂ ਨੂੰ ਉਮੀਦ ਸੀ ਕਿ ਰੱਬ ਇਸ ਵਾਰ ਉਸ ਦੀ ਜ਼ਰੂਰ ਸੁਣ ਲਵੇ ਕਿ ਰੀਤ ਦੀ ਜ਼ਿੰਦਗੀ ਵੀ ਸੁਖਾਲੀ ਹੋ ਜਾਵੇ। ਹਰ ਰੋਜ਼ ਅਰਦਾਸ ਕਰਦੇ ਕਰਦੇ ਉਹ ਦਿਨ ਵੀ ਆ ਜਾਂਦਾ ਹੈ ਜਿਸ ਦੀ ਸਾਰੇ ਪਰਿਵਾਰ ਨੂੰ ਉਡੀਕ ਸੀ। ਰੀਤ ਦੇ ਮੰਮੀ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਇਸ ਵਾਰ ਵੀ ਉਸ ਦੀ ਮੰਮੀ ਨੇ ਬਹੁਤ ਹੀ ਪਿਆਰੀ ਬੇਟੀ ਨੂੰ ਜਨਮ ਦਿੱਤਾ। ਸਾਰੇ ਪਰਿਵਾਰ ਵਿੱਚ ਸ਼ੋਕ ਛਾ ਗਿਆ। ਰੀਤ ਵੀ ਉਦਾਸ ਹੋ ਗਈ, ਪਰ ਹੌਲੀ-ਹੌਲੀ ਕੁਝ ਕੁ ਦਿਨਾਂ ਵਿੱਚ ਹੀ ਸਾਰੇ ਬੱਚੀ ਨੂੰ ਬਹੁਤ ਪਿਆਰ ਕਰਨ ਲੱਗੇ। ਬੱਚੀ ਦਾ ਨਾਮ ਮਨਵੀਰ ਰੱਖਿਆ ਗਿਆ। ਰੀਤ ਦੇ ਮੰਮੀ ਪਾਪਾ ਤੇ ਰੀਤ ਖੁਦ ਵੀ ਬਹੁਤ ਪਿਆਰ ਕਰਦੇ ਸਨ। ਮਨਵੀਰ ਨੂੰ ਤਾਂ ਰੀਤ ਦੀ ਤਾਂ ਜਿਵੇਂ ਜਾਨ ਵਸਦੀ ਸੀ। ਦੋਵੇਂ ਭੈਣਾਂ ਬਹੁਤ ਹੀ ਜ਼ਿਆਦਾ ਖੁਸ਼ ਰਹਿੰਦੀਆਂ। ਆਂਢ ਗੁਆਂਢ, ਰੀਤ ਦਾ ਦਾਦਾ, ਚਾਚੀ ਦਾ ਪਰਿਵਾਰ, ਰਿਸ਼ਤੇਦਾਰ ਵਿਤਕਰਾ ਕਰਦੇ, ਪਰ ਉਹ ਗੌਲਦੀ ਨਾ। ਮਨਵੀਰ ਨੂੰ ਰੀਤ ਨੇ ਆਪਣੇ ਬੱਚੇ ਵਾਂਗ ਪਾਲਿਆ। ਮਨਵੀਰ ਵੀ ਸਕੂਲ ਜਾਣ ਲੱਗ ਪਈ। ਉਹ 4 ਸਾਲ ਦੀ ਸੀ ਤਦ ਹੀ ਉਸਦੇ ਮੰਮੀ ਪਾਪਾ ਨੇ ਸੋਚਿਆ ਕਿ ਕਿਉਂ ਨਾ ਇੱਕ ਬੱਚਾ ਹੋਰ ਲਿਆ ਜਾਵੇ। ਸੁਭਾਵਿਕ ਹੈ ਕਿ ਹਰ ਕੋਈ ਪੁੱਤ ਵਾਸਤੇ ਹਰ ਰਾਹ ਲਾਉਂਦਾ ਹੈ। ਇਸ ਵਾਰ ਸਭ ਨੂੰ ਉਮੀਦ ਸੀ ਕਿ ਮੁੰਡਾ ਹੀ ਹੋਣਾ। ਦਿਨ ਬੀਤਦੇ ਗਏ, ਉਹ ਵੀ ਦਿਨ ਆ ਗਿਆ ਜਿਸ ਦਾ ਬੇਸਬਰੀ ਨਾਲ ਇੰਤਜ਼ਾਰ ਸੀ। ਪਰ ਰੱਬ ਨੂੰ ਤਾਂ ਰੀਤ ਤੇ ਉਹਦੀ ਮੰਮੀ ਦੀਆਂ ਖੁਸ਼ੀਆਂ ਮਨਜ਼ੂਰ ਨਹੀਂ ਸੀ। ਇਸ ਵਾਰ ਰੀਤ ਦੀ ਮੰਮੀ ਨੇ ਵੱਡੇ ਆਪਰੇਸ਼ਨ ਨਾਲ ਇੱਕ ਬੱਚੀ ਨੂੰ ਜਨਮ ਦਿੱਤਾ। ਇੱਕ ਵਾਰ ਫਿਰ ਤੋਂ ਘਰ ਵਿੱਚ ਸੋਗ ਛਾ ਗਿਆ। ਰਿਸ਼ਤੇਦਾਰਾਂ ਅਤੇ ਲੋਕਾਂ ਦੇ ਦਿਲਾਸੇ ਸ਼ੁਰੂ ਹੋ ਗਏ, ਪਰ ਕੋਈ ਵੀ ਰੀਤ ਦੀ ਮੰਮੀ ਨੂੰ ਸੰਭਾਲਣ ਨਾ ਆਇਆ, ਜਦਕਿ ਇਸ ਵਾਰ ਸੰਭਾਲ ਵੀ ਜ਼ਿਆਦਾ ਲੋੜ ਸੀ। ਵਿਚਾਰੀ ਆਪ ਹੀ ਸਾਰੇ ਕੰਮ ਘਰ ਦੇ ਕਰਨ ਲੱਗੀ। ਰੀਤ ਕੋਸ਼ਿਸ਼ ਕਰਦੀ ਕੰਮ ਕਰਨ ਦੀ, ਪਰ ਫਿਰ ਵੀ ਉਹ ਸਹੀ ਤਰੀਕੇ ਨਾਲ ਨਾ ਕਰ ਪਾਉਂਦੀ।
ਬੱਚੀ ਦਾ ਨਾਮ ਗੁਰਲੀਨ ਰੱਖਿਆ ਗਿਆ। ਬੇਸ਼ੱਕ ਰੀਤ ਨੂੰ ਵੱਡਿਆਂ ਤੋਂ ਸੁਣ ਕੇ ਉਮੀਦ ਸੀ ਕਿ ਵੀਰ ਹੋਏ, ਪਰ ਉਸ ਨੇ ਭੈਣਾਂ ਨੂੰ ਵੀ ਵੀਰ ਹੀ ਬਣਾਇਆ ਅਤੇ ਆਪਣੀਆਂ ਭੈਣਾਂ ਨਹੀਂ, ਧੀਆਂ ਬਣਾ ਕੇ ਪਾਲਿਆ। ਹੁਣ ਰੀਤ ਘਰ ਦੇ ਕੰਮ ਵੀ ਕਰਨ ਲੱਗ ਪਈ ਸੀ। ਇੱਕ ਦਿਨ ਪਿੰਡ ਦੀ ਕੋਈ ਔਰਤ ਅਤੇ ਰੀਤ ਦੀ ਮੰਮੀ ਨੂੰ ਕਹਿਣ ਲੱਗੀ ਕਿ ਤੁਸੀਂ ਇਹ ਬੱਚੀ ਕਿਸੇ ਨੂੰ ਗੋਦ ਦੇ ਦਿਓ, ਕਿਵੇਂ ਗਰੀਬੀ ਵਿੱਚ ਪਾਲੋਗੇ? ਭਾਵੇਂ ਕੋਈ ਵੀ ਸਾਥ ਨਹੀਂ ਦੇ ਰਿਹਾ ਸੀ, ਪਰ ਰੀਤ ਤੇ ਉਸਦੇ ਮਾਪੇ ਕਿਸੇ ਵੀ ਕੀਮਤ ਤੇ ਗੋਦ ਦੇਣ ਨੂੰ ਤਿਆਰ ਨਾ ਹੋਏ। ਰੱਬ ਦਾ ਭਾਣਾ ਮੰਨ ਕੇ ਬੱਚੀ ਨੂੰ ਪਾਲਣ ਦਾ ਫੈਸਲਾ ਕੀਤਾ। ਉਸ ਦਾ ਨਾਮ ਗੁਰਲੀਨ ਰੱਖਿਆ ਗਿਆ। ਬੇਸ਼ੱਕ ਰੀਤ ਨੂੰ ਵੀ ਵੀਰ ਦੀ ਉਡੀਕ ਸੀ, ਪਰ ਉਹ ਭੈਣ ਨੂੰ ਵੀ ਪਾ ਕੇ ਸਭ ਭੁੱਲ ਗਈ। ਉਸਨੇ ਖੁਦ ਗ੍ਰੰਥੀ ਸਿੰਘ ਕੋਲ ਜਾ ਕੇ ਨਾਮ ਲਈ ਅੱਖਰ ਲਿਆ। ਬਸ ਇੰਨੀ ਕੁ ਨਾ ਸਮਝ ਸੀ ਕਿ ਉਸਦੀ ਭੈਣ ਨੇ 4-5 ਦਿਨ ਤੱਕ ਪੂਰੀ ਤਰ੍ਹਾਂ ਅੱਖਾਂ ਨਾ ਖੋਲ੍ਹੀਆਂ ਸੀ। ਉਸਨੇ ਗੁਰੂ ਘਰ ਪਤਾਸੇ ਸੁੱਖ ਲਏ। ਦਿਨ ਬੀਤਦੇ ਗਏ। ਵੱਡਾ ਆਪਰੇਸ਼ਨ ਹੋਣ ਦੇ ਬਾਵਜੂਦ ਰੀਤ ਦੀ ਮੰਮੀ ਨੂੰ ਸਿਰਫ 10 ਦਿਨ ਸੰਭਾਲਿਆ ਗਿਆ। ਰੀਤ 6ਵੀਂ ਕਲਾਸ ਵਿੱਚ ਪੜ੍ਹਦੀ ਸੀ। ਉਹ ਸਾਰਾ ਕੰਮ ਘਰ ਦਾ ਕਰਨ ਲੱਗੀ, ਪਰ ਮਾਂ ਤਾਂ ਮਾਂ ਹੁੰਦੀ ਹੈ। ਉਸ ਦੇ ਮੰਮੀ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਟਾਂਕਿਆਂ ਵਿੱਚ ਰੇਸ਼ਾ ਪੈ ਗਿਆ, ਪਰ ਕੋਈ ਨਹੀਂ ਸੀ ਸਾਥ ਦੇਣ ਵਾਲਾ। ਸਮਾਂ ਲੰਘਦਾ ਗਿਆ, ਕਿਸੇ ਨੇ ਸਾਰ ਨਹੀਂ ਲਈ ਰੀਤ ਦੇ ਪਰਿਵਾਰ ਦੇ, ਪਰ ਫਿਰ ਵੀ ਕੋਈ ਉਹਨਾਂ ਦੇ ਮਾਪਿਆਂ ਤੇ ਹਰ ਸੰਭਵ ਕੋਸ਼ਿਸ਼ ਕੀਤੀ ਗਈ ਆਪਣੀਆਂ ਬੱਚੀਆਂ ਨੂੰ ਖੁਸ਼ ਰੱਖਣ ਲਈ। ਤਿੰਨੇ ਭੈਣਾਂ ਸਕੂਲ ਜਾਣ ਲੱਗੀਆਂ। ਘਰ ਸਾਰਾ ਕੰਮ ਕਰਨ ਦੇ ਬਾਵਜੂਦ ਵੀ ਰੀਤ ਬਹੁਤ ਪੜ੍ਹਦੀ, ਹਰ ਫੰਕਸ਼ਨ ਖੇਡਾਂ ਵਿੱਚ ਭਾਗ ਲੈਂਦੀ। ਭਾਵੇਂ ਉਸ ਕੋਲ ਫੰਕਸ਼ਨ ਜਾਂ ਖੇਡਾਂ ਵਾਸਤੇ ਪੂਰੀ ਡਰੈਸ ਨਾ ਹੁੰਦੀ, ਪਰ ਗਰੀਬੀ ਉਸਦੇ ਸ਼ੌਂਕ ਨਾ ਮਾਰ ਸਕੀ। ਕਈ ਵਾਰ ਉਸਨੂੰ ਬਹੁਤ ਕੁਝ ਸੁਣਨਾ ਪੈਂਦਾ, ਪਰ ਉਹ ਘਰ ਦਾ ਕੰਮ ਫਿਰ ਵੀ ਕਰਦੀ, ਭੈਣਾਂ ਨੂੰ ਵੀ ਸੰਭਾਲਦੀ ਕਿ ਕਿਤੇ ਉਸਦੇ ਸ਼ੌਂਕ ਘਰ ਦੇ ਕੰਮ ਵਿੱਚ ਨਾ ਅੜਿੱਕਾ ਬਣਨ। ਬਹੁਤ ਇਨਾਮ ਜਿੱਤਦੀ ਰਹੀ ਉਹ, ਜੋ ਉਸਦੇ ਹੌਸਲੇ ਨੂੰ ਵਧਾਉਂਦੇ ਰਹੇ। ਅੱਗੇ ਪੜ੍ਹੋ। ਗਰੀਬੀ ਦੇ ਬਾਵਜੂਦ ਵੀ ਜ਼ਿੰਦਗੀ ਠੀਕ ਸੀ, ਪਰ ਲੋਕਾਂ ਵੱਲੋਂ ਵਿਤਕਰਾ ਝੱਲਣਾ ਪੈਂਦਾ ਸੀ। ਇੱਥੋਂ ਤੱਕ ਰੀਤ ਹੋਰਿਆਂ ਦਾ ਦਾਦਾ ਉਹਨਾਂ ਨੂੰ ਬਿਲਕੁਲ ਵੀ ਨਹੀਂ ਸੀ ਬੁਲਾਉਂਦਾ। ਉਸ ਦੀਆਂ ਭੂਆ ਸਾਥ ਦਿੰਦੀਆਂ ਸਨ, ਆਪਣੇ ਬੱਚਿਆਂ ਦੇ ਕੱਪੜੇ ਦੇ ਦਿੰਦੀਆਂ। ਆਪਣੀ ਉਮਰ ਦੇ ਬੱਚਿਆਂ ਦੇ ਕੱਪੜੇ ਅਤੇ ਰਹਿਣ-ਸਹਿਣ ਦੇਖ ਕੇ ਰੀਤ ਦਾ ਵੀ ਬਹੁਤ ਦਿਲ ਕਰਦਾ, ਪਰ ਕੋਈ ਹੱਲ ਨਹੀਂ ਸੀ। ਫਿਰ ਵੀ ਸੰਘਰਸ਼ ਕਰਦੀ ਰਹੀ। ਪਰ ਉਸ ਦੀ ਮਾਂ ਦਾ ਸੁਭਾਅ ਵੀ ਬਹੁਤ ਜ਼ਿਆਦਾ ਚਿੜਚਿੜਾ ਹੋ ਗਿਆ ਸੀ। ਉਸ ਦੇ ਬਿਨਾਂ ਗੱਲੋਂ ਵੀ ਕੁੱਟ ਪੈ ਜਾਂਦੀ। ਕਈ ਵਾਰ ਉਹ ਸੋਚਦੀ ਸੀ ਕਿ ਮੌਤ ਆ ਜਾਵੇ, ਪਰ ਫਿਰ ਵੀ ਦਿਨ ਬੀਤਦੇ ਗਏ। ਤਿੰਨੇ ਭੈਣਾਂ ਰੱਖੜੀ ਵਾਲੇ ਦਿਨ ਬਹੁਤ ਦੁਖੀ ਹੋ ਜਾਂਦੀਆਂ ਨੇ, ਕਿਉਂਕਿ ਕੋਈ ਵੀ ਚਾਚੇ ਤਾਇਆਂ ਦੇ ਪੁੱਤ ਵੀ ਨਹੀਂ ਸੀ ਸਿਆਣਦੇ ਉਹਨਾਂ ਨੂੰ। ਇਸ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਇੱਥੋਂ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।